ਟੈਂਪਰੇਚਰ ਹੈਗਾ -26, feel like -37। ਲੋਕ ਇਹ ਟਾਈਮ 'ਚ ਘਰੇ ਤੜੇ ਬੈਠੇ ਹੁੰਦੇ ਆ ਤੇ ਅਸੀਂ ਉਸ ਟਾਈਮ ਪਹਾੜ ਦੀ ਟੀਸੀ ਤੇ ਹੁੰਦੇ ਆ। ਫੀਲ ਲਾਈਕ -39, 37 ਇੰਨਾ ਸੀ ਅੱਜ, ਉਹਨੇ 'ਚ ਹਾਈਕ ਕਰੀ ਅੱਜ। ਟੈਂਪਰੇਚਰ ਹੈਗਾ -26, feel like -37। ਲੋਕ ਇਹ ਟਾਈਮ 'ਚ ਘਰੇ ਤੜੇ ਬੈਠੇ ਹੁੰਦੇ ਆ ਤੇ ਸਾਨੂੰ ਟੇਕ ਨਹੀਂ, ਅਸੀਂ ਹਾਈਕ ਕਰਦੇ ਹੈਗੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਹਾਲਿੰਗ ਕਰਨ ਸਪਰੇ ਲੇਕ ਕੋਲ ਦੀ ਜਿਹੜਾ ਰਾਹ ਆਉਂਦਾ Canmore ਦੇ ਵਿੱਚ, ਸਪਰੇ ਲੇਕ ਮਸ਼ਹੂਰ ਆ, ਲੋਕ ਬਹੁਤ ਆਉਂਦੇ ਆ। ਗਾਹਾਂ ਆ ਕੇ ਪਾਰਕਿੰਗ ਪੈਂਦੀ ਆ ਜਿੱਥੋਂ ਈਸਟ ਐਂਡ ਆਫ ਰੰਡਲ ਆਹ ਵਾਲੀ ਇੱਧਰ ਹਾਲਿੰਗ ਸ਼ੁਰੂ ਹੁੰਦੀ ਆ। ਅੱਜ ਹਾਲਿੰਗ ਕਰਨ ਆਏ ਆ। ਹਵਾ ਬਹੁਤ ਚੱਲੀ ਜਾਂਦੀ ਆ, ਠੰਡ ਬਹੁਤ। ਹਜੇ ਆਇਆਂ ਨੂੰ ਸਾਨੂੰ ਇੱਥੇ 5 ਮਿੰਟ ਹੋਏ ਨੇ ਤੇ ਹੁਣੀ ਜੰਮਣ ਲੱਗ ਗਏ, ਹੁਣੀ ਜੰਮਣ ਲੱਗ ਗਏ। ਮੌਸਮ ਸਾਫ਼ ਹੋਣਾ ਸ਼ੁਰੂ ਤਾਂ ਹੋ ਗਿਆ, ਦੇਖਦੇ ਹਾਂ ਬਾਕੀ। ਸਿਰਫ ਇੱਕ ਗੱਡੀ ਸੀ ਪਾਰਕਿੰਗ 'ਚ ਤੇ ਦੂਜੀ ਸਾਡੀ। ਅਸੀਂ ਪਹਿਲਾਂ ਵੀ ਹਾਲਿੰਗ ਇਹ ਕਰੀ ਹੋਈ ਆ, ਗਰਮੀਆਂ 'ਚ ਕਰੀ ਸੀਗੀ, ਉਦੋਂ ਮੇਰੇ ਨਾਲ ਬਲਕਾਰ ਵੀ ਸੀ। ਹਾਂ, ਨੱਕ ਜੰਮ ਗਿਆ ਮੇਰਾ, ਮੁੱਛਾਂ ਵੀ। ਤੇ ਅੱਜ ਇੰਨੀ ਠੰਡ 'ਚ ਕਦੇ ਹਾਈਕ ਨਹੀਂ ਸੀ ਕੀਤੀ, ਇੰਨੀ ਠੰਡ 'ਚ ਪਹਿਲੀ ਵਾਰ ਆਏ ਹਾਂ। ਦੇਖਦੇ ਹਾਂ ਕੀ ਬਣਦਾ। ਵਾਹਵਾ ਰਾਹ ਪਾਰ ਕਰਕੇ ਆ ਗਏ, ਵੀਡੀਓ ਬਣਾਉਣ ਦੀ ਹਿੰਮਤ ਜਮਾਂ ਹੀ ਨਹੀਂ। ਇੱਕ ਤਾਂ ਠੰਡ ਬਾਹਲੀ ਆ, ਹੱਥ ਨਹੀਂ ਕੱਢਿਆ ਜਾਂਦਾ ਦਸਤਾਨਿਆਂ 'ਚੋਂ, ਨੱਕ ਮੂੰਹ ਸਾਰਾ ਕੁਝ ਜੰਮ ਰੱਖਿਆ, ਕਿੰਨਾ ਭੈੜਾ ਲੱਗਦਾ ਮੈਂ। ਤੁਸੀਂ ਟ੍ਰੇਲ ਦੇਖੋ, ਹਜੇ ਤਾਂ ਮੈਂ ਰਾਹ 'ਚ ਝਾੜ ਲੈਣਾ ਦਾੜ੍ਹੀ, ਉੱਤੋਂ ਹਵਾ ਚੱਲਦੀ ਆ, ਫੀਲ ਲਾਈਕ -37। ਅੱਜ ਤਾਂ ਬਸ ਐਕਸਟਰੀਮ ਲੈਵਲ ਹੀ ਹੋ ਗਿਆ ਸਾਡਾ। ਤੇ ਜਿਹੜਾ ਮੂੰਹ 'ਤੇ ਬੰਨ੍ਹਣ ਵਾਲਾ ਸੀਗਾ ਮੇਰੇ ਕੋਲ ਲਿਆਂਦਾ ਵਾ, ਉਹ ਮੈਂ ਗੱਡੀ 'ਚ ਭੁੱਲਿਆ ਆਇਆ। ਅੱਜ ਕੰਨ ਠਰ ਕੇ ਸਿਰ ਦੁਖਣ ਲੱਗ ਗਿਆ, ਇੰਨੀ ਠੰਡੀ ਹਵਾ ਵੱਜਦੀ ਆ।
ਸ਼ਾਇਦ ਹੁਣ ਟੀਸੀ ਤੋਂ ਹੀ ਮਿਲਾਂਗੇ। ਵੀਡੀਓ ਬਹੁਤ ਘੱਟ ਬਣਾਉਂਗਾ। ਉੱਥੇ ਵੀ ਜੇ ਕੈਮਰਾ ਨਿਕਲ ਗਿਆ ਠੀਕ ਹੈ, ਨਹੀਂ ਨਹੀਂ ਠੰਡ ਬਹੁਤ ਆ। ਉਹ ਜਿਹੜੀ ਸਾਹਮਣੇ ਪੀਕ ਰਹਿੰਦੀ ਆ, ਉਹ ਹੈਗੀ ਈਸਟ ਐਂਡ ਆਫ ਰੰਡਲ। ਇਹ ਵੀ ਆਪਾਂ ਵਿੰਟਰ ਸਮਿਟ ਕੀਤਾ ਸੀਗਾ ਇਹਦਾ, ਵਿੰਟਰ 'ਚ ਕਰੀ ਸੀ। ਉਧਰ ਨੂੰ ਸੂਰਜ ਨਿਕਲਿਆ, ਚਮਕੀ ਜਾਂਦੀ ਆ ਪਹਾੜੀ। ਆਪਣੇ ਤੋਂ ਪਹਿਲਾਂ ਇੱਕ ਜਾਣਾ ਗਿਆ ਵਾ ਤੇ ਦੋ ਜਾਣੇ ਅਸੀਂ ਚੱਲੇ ਆ। ਵਾਹਵਾ ਤਾਂ ਆ ਗਏ, ਇੱਕ ਤਿਹਾਈ ਹਿੱਸਾ ਪਾਰ ਕਰ ਲਿਆ। ਹੱਥ ਬਹੁਤ ਠਰਦੇ ਆ ਵੀਡੀਓ ਬਣਾਉਣ ਲੱਗੇ। ਇੱਧਰ ਇਸ ਹਾਈਕ ਦਾ ਪਹਿਲਾ ਵਿਊ ਪੁਆਇੰਟ ਬਣਦਾ, ਨਾਲ ਨਾਲ ਜਾ ਕੇ ਥੱਲੇ ਲੇਕ ਦਿੰਦੀ ਹੈ, Canmore ਸ਼ਹਿਰ ਦਿੰਦਾ, ਪਰ ਅਸੀਂ ਨਹੀਂ ਜਾਂਦੇ। ਹਵਾ ਬਹੁਤ ਚੱਲਦੀ ਹੈ ਇੱਥੇ, ਬੁੱਲ ਸੁੰਨ ਹੋ ਗਏ ਮੇਰੇ, ਬੋਲਿਆ ਨਹੀਂ ਜਾਂਦਾ ਸਮਾਰ ਕੇ। ਹਾਏ ਹਾਏ, ਮੂੰਹ ਨੱਕ ਸੁੰਨ ਹੋਇਆ ਪਿਆ। ਟੀਸੀ ਤੇ ਜਾ ਕੇ ਮਿਲਾਂਗੇ ਬਸ ਹੁਣ। ਹਵਾ ਹੱਡ ਚੀਰਮੀ ਹਵਾ ਵਿੱਚ ਦੀ ਲੰਘ ਜਾਂਦੀ ਆ। ਯਾਰ ਥੱਲਲਾ ਬੁੱਲ ਸੁੰਨ ਹੋ ਗਿਆ। ਹਵਾ ਬਹੁਤ ਠੰਡੀ ਚੱਲਦੀ ਆ।
ਇੱਥੇ ਆ ਕੇ ਸਾਨੂੰ ਮਾਈਕਰੋ ਸਪਾਈਕਸ ਪਾਉਣੇ ਪੈ ਗਏ। ਪਿੱਛੇ ਤਾਂ ਟਰੇਲ ਬਹੁਤ ਵਧੀਆ ਸੀ, ਗਾਹਾਂ ਜਾ ਕੇ ਪੌੜੀਆਂ ਵਾਲੇ ਸੈਕਸ਼ਨ ਆਉਂਦੇ ਆ, ਤਾਂ ਕਰਕੇ ਉੱਥੇ ਜ਼ਰੂਰੀ ਹੋ ਜਾਂਦੇ ਨੇ ਇਹ।
ਰਾਹ ਦੇ ਵਿੱਚ ਤਿੰਨ ਸੈਕਸ਼ਨ ਪੌੜੀਆਂ ਵਾਲੇ ਆਉਂਦੇ ਆ। ਇੱਕ ਅਸੀਂ ਲੰਘਿਆ ਏ, ਇੱਕ ਆਹ ਤੇ ਇੱਕ ਆਹ। ਬਸ ਰਿੱਜ ਤੇ ਪਹੁੰਚਣ ਵਾਲੇ ਆ। ਪਰਲੇ ਪਾਸੇ ਨੂੰ ਜਾ ਕੇ ਉਹ ਉਧਰ ਸਮਿਟ ਦਿੰਦਾ। ਤੇ ਸੂਰਜ ਨਿਕਲਿਆ ਆ, ਪਹਾੜੀਆਂ ਚਮਕਦੀਆਂ ਦੇਖੋ। ਸੋਹਣੀ ਹਾਈਕ ਆ। ਚਲੀਏ।
Thank you.
ਆਹ ਸਾਹਮਣੇ ਰਿੱਜ ਰਹਿ ਗਈ ਇੱਥੇ, ਪਰੇ ਟੌਪ ਰਹਿ ਗਿਆ। ਰਿੱਜ ਦੇ ਨਾਲ ਨਾਲ ਜਾ ਕੇ ਉਧਰ ਦੀਆਂ ਤਾਂ ਹੋ ਜਾਣਾ। ਬਰਫ਼ ਇੱਥੇ ਜੰਮੀ ਵੀ ਆ। ਗੋਰਾ ਜਿਹੜਾ ਸਾਡੇ ਮੂਹਰੇ ਗਿਆ, ਉਹਨੇ ਰਾਹ ਬਣਾਤਾ, ਨਹੀਂ ਸਾਨੂੰ ਬਣਾਉਣਾ ਪੈਣਾ ਸੀ। ਆ ਸਾਰੀ ਕੱਲ੍ਹ ਦੀ ਪਈ ਵੀ ਬਰਫ਼ ਆ। ਕੱਲ੍ਹ ਕੈਲਗਰੀ 'ਚ ਵੀ ਪਈ ਬਹੁਤ ਟਾਈਮ ਬਾਅਦ। ਸਾਰਾ ਜਨਵਰੀ ਸੁੱਕਾ ਲੰਘਾਤਾ। 1 ਫਰਵਰੀ ਨੂੰ ਆ ਕੇ ਸਨੋ ਪਈ ਕੈਲਗਰੀ 'ਚ, ਤੇ ਇੱਥੇ ਵੀ ਆ ਥੱਲੇ ਪੱਥਰ ਦਿਖੀ ਜਾਂਦੇ ਆ, ਕੋਈ ਇੱਥੇ ਜੰਮੀ ਵੀ ਨਹੀਂ ਹੈ।
ਰਿਜ ਤੇ ਪਹੁੰਚ ਚੁੱਕੇ ਹਾਂ, Canmore ਸ਼ਹਿਰ। ਇੱਧਰ ਹੈਗੀ ਮਾਈਨਰਸ ਪੀਕ, ਇੱਧਰ ਅਸੀਂ ha ling ਤੇ ਜਿੱਥੇ ਜਾਣਾ, ਤੇ ਇੱਥੋਂ ਥੱਲੋਂ ਆਏ ਆ ਰਿਜ ਦੇ ਨਾਲ ਨਾਲ ਹੋ ਕੇ ਉਹ ਟੌਪ ਤੇ। ਨਜ਼ਾਰਾ ਬਹੁਤ ਘੈਂਟ ਆ।
ਜਦੋਂ ਅਸੀਂ ਪਹਿਲੀ ਵਾਰ ha ling ਕਰੀ ਸੀ ਗਰਮੀਆਂ 'ਚ, ਉਸ ਵੇਲੇ ਦੀ ਵੀਡੀਓ ਬਣਾਈ ਵੀ ਹੈ, ਮੈਂ ਵਿੱਚ ਲਾ ਰਿਹਾ। ਇਹ ਸਾਰਾ ਤਾਹਾਂ ਆ ਕੇ ਪੱਥਰ ਪੱਥਰ ਰਹਿ ਜਾਂਦਾ, ਰਿਜ ਰਹਿ ਜਾਂਦੀ ਆ, ਸਾਈਡ 'ਤੇ ਸਿੱਧੀ ਢਲਾਣ ਆ ਥੱਲੇ ਨੂੰ। ਅਤੇ ਬਿਜ਼ੀ ਬਹੁਤ ਹੁੰਦੀ ਆ ਹਾਈਕ, ਬਹੁਤ ਲੋਕ ਆਉਂਦੇ ਆ ਇੱਥੇ, ਇਕੱਠ ਬਹੁਤ ਹੁੰਦਾ ਤਾਂ ਟੌਪ 'ਤੇ। ਦਿਨ ਵੀ ਸੋਹਣੇ ਲੱਗੇ ਪਏ ਹੁੰਦੇ ਆ ਉਦੋਂ।
Ha ling peak winter 'ਚ। ਉਹ ਸਾਹਮਣੇ ਜਿਹੜਾ ਹੈਗਾ ਉਹਦਾ ਹੋਰ ਨਾਮ ਆ, ਆਹ ਥੱਲੇ ਇੱਕ ਪੀਕ ਰਹਿ ਜਾਂਦੀ ਆ, ਉਹ ਹੈਗੀ ਮਾਈਨਰਸ ਪੀਕ। ਅੱਜ ਦੂਜੀ ਵਾਰ ਅਸੀਂ ha ling peak ਕਰੀ ਆ, ਪਹਿਲਾਂ ਗਰਮੀਆਂ 'ਚ ਕਰੀ ਸੀ। 2024 ਦੀ ਜਿਹੜੀ ਪਹਿਲੀ ਹਾਈਕ ਸੀਗੀ ਮੇਰੀ, ਮੈਂ ਤੇ ਬਲਕਾਰ ਨੇ ਕਰੀ ਸੀ 2024 'ਚ, ਸਭ ਤੋਂ ਪਹਿਲੀ ਹਾਈਕ ਅਸੀਂ ਇਹ ਕਰੀ ਸੀ। ਬਿਗਨਰ ਲੈਵਲ ਦੀ ਹਾਈਕ ਆ, ਬਹੁਤ ਸੋਹਣੀ ਆ। ਸਿਰਫ ਉੱਤੇ ਆ ਕੇ ਪੱਥਰ ਜਿਹਾ, ਕੋਈ ਚੱਕਰ ਨਹੀਂ ਗਾ ਉਹਨਾਂ ਦਾ, ਸੌਖਾ ਹੀ, ਬਸ ਧਿਆਨ ਨਾਲ ਰਹਿ ਕੇ ਹੋ ਜਾਂਦੀ ਆ। ਅਤੇ ਉਦੋਂ ਅਸੀਂ ਮਾਈਨਰਸ ਪੀਕ ਵੀ ਕਰੀ ਸੀ, ਵਿੰਟਰ ਵੀ। ਅਤੇ ਅੱਜ ਦੇਖਦੇ ਹਾਂ, ਮਾਈਨਰ ਵੱਲ ਸ਼ਾਇਦ ਹੀ ਜਾਈਏ। Ha ling peak ਅੱਜ ਡਨ ਆਈ ਵਿੰਟਰ 'ਚ। ਉਹ ਸਾਹਮਣੇ ਈਸਟ ਐਂਡ ਆਫ ਰੰਡਲ ਰਹਿ ਗਈ ਪਰਲੇ ਪਾਸੇ ਉੱਥੇ। ਉਹ ਅਸੀਂ 2024 ਦੀ ਲਾਸਟ ਹਾਈਕ ਸੀ ਜਿਹੜੀ ਈਸਟ ਐਂਡ ਆਫ ਰੰਡਲ, ਦਸੰਬਰ 'ਚ ਕਰੀ ਸੀ, ਪਤਾ ਨਹੀਂ ਕਿੰਨੇ ਦਸੰਬਰ ਨੂੰ, ਆਖਰੀ ਹਫ਼ਤੇ 'ਚ, ਆਖਰੀ ਐਤਵਾਰ ਸੀ ਜਿਹੜਾ। ਤੇ ਵਿਊ ਚੈੱਕ ਕਰੋ, ਆਹ ਸਾਰਾ ਸਾਹਮਣੇ Canmore ਸ਼ਹਿਰ ਰਹਿ ਗਿਆ। ਮੈਂ ਖਿੱਚਾਂ ਫੋਟੋ? ਲਿਆਓ। -28 degree, feel like -38 degree. ਇੰਨੀ ਠੰਡ 'ਚ ਹਾਈਕ ਕੀਤੀ ਅੱਜ। ਹੁਣ ਬਸ ਥੱਲੇ ਚੱਲਦੇ ਹਾਂ।
ਆ ਜਿਹੜਾ ਵਿਊ ਪੁਆਇੰਟ ਤੁਹਾਨੂੰ ਦੱਸਿਆ ਸੀਗਾ, ਇਹ ਬਸ ਹਾਈਕ ਦੇ ਅੱਧੇ 'ਚ ਰਹਿ ਜਾਂਦਾ। ਥੱਲੇ ਤੁਹਾਨੂੰ ਵਾਈਟ ਮੈਨ ਪੌਂਡ ਦੱਸਦਾ, ਸਾਹਮਣੇ ਜਿਹੜਾ ਜੰਮਿਆ ਵਾ ਵਾਈਟਸ ਮੈਨ ਪੌਂਡ। ਸਪਰੇ ਲੇਕ ਥੱਲੇ ਜਾ ਕੇ ਰਹਿ ਜਾਂਦੀ ਆ।
ਲੈ ਵੀ। ਲਓ ਜੀ, ਅੱਜ ਦੀ ਹਾਈਕ ਕੰਪਲੀਟ। ਤਾਂ ਹਾਂ, ਇੰਨੀ ਹਵਾ ਹੈ ਨਹੀਂ ਜਿੱਥੇ ਇੱਥੇ ਜਿੰਨੀ ਇੱਥੇ ਆ, ਬਾਹਲੀ ਹਵਾ ਚੱਲਦੀ ਆ। ਆ ਦੋਵੇਂ ਪਹਾੜਾਂ ਦੀ ਓਪਨਿੰਗ ਆ ਗਈ ਨਾ ਦੋਵਾਂ ਦੀ, ਇਹਨਾਂ ਦੇ ਵਿਚਾਲ ਦੀ ਆਉਂਦੀ ਆ। ਦੰਦ ਠਰਦੇ ਆ ਬੋਲਦਿਆਂ ਦੇ। ਲਓ ਜੀ, ਅੱਜ ਦੀ ਹਾਈਕ ਹਾਲਿੰਗ ਤੇ ਵਜ੍ਹਾ ਦੇਖ ਲਓ ਅੱਜ ਕੀ ਬਣੀ ਆ, ਹਾਲਤ ਕੀ ਬਣਿਆ, ਜ਼ਿਆਦਾ ਜੰਮ ਗਈ ਸਨੋ। -39 ਸੀ ਟੌਪ ਤੇ, ਹਾਂ, -29 ਊਂ ਸੀ, ਫੀਲ ਲਾਈਕ -39। ਓਹੋ, ਅਸੀਂ ਘਰੇ ਬੈਠਣ ਵਾਲਿਆਂ ਚੋਂ ਨਹੀਂ ਹੈਗੇ, ਜਿੰਨੀ ਮਰਜ਼ੀ ਠੰਡ ਹੋ।
ਆਹ ਹਾਲਤ ਹੋ ਗਈ ਅੱਜ, ਘਰੇ ਬੈਠਣ ਵਾਲਿਆਂ ਚੋਂ ਅਸੀਂ ਜਮਾਂ ਹੀ ਹੈ ਨਹੀਂ ਦੋਹੇ ਜਾਣੇ, ਟੇਕ ਜਮਾਂ ਨਹੀਂ। ਬਸ ਐਂ ਤਾਂ ਕੋਈ ਵਿਹਲਾ ਨਹੀਂ ਛੱਡਣਾ, ਜੋ ਮਰਜ਼ੀ ਹੋ ਜਾਏ, ਹਾਈਕ ਕਰਨੀ ਕਰਨੀ। ਲਓ ਜੀ, ਸਮਾਪਤੀ ਵੱਲ ਵਧਦੇ ਹੋਏ। ਪਹਿਲਾਂ ਤਾਂ ਸਿਰਫ ਦੋ ਹੀ ਗੱਡੀਆਂ ਸੀ ਇੱਥੇ, ਦੂਜੀ ਗੱਡੀ ਸਾਡੀ ਸੀਗੀ, ਹੁਣ ਆ ਕੇ ਖੜ੍ਹ ਗਈਆਂ।
ਥੱਲੇ ਹਵਾ ਜ਼ਿਆਦਾ ਚੱਲਦੀ ਕਰਕੇ ਕੁਛ ਨਹੀਂ ਸੀ ਸੁਣਦਾ ਮੈਂ ਕੀ ਵਿੱਚ ਬੋਲਦਾ। ਠੰਡ ਬਹੁਤ ਜ਼ਿਆਦਾ ਸੀ, ਬੋਲਦੇ ਤੇ ਮੇਰੇ ਦੰਦ ਵੀ ਠਰਦੇ ਸੀ। ਇਹ ਸੀ ਸਾਡੀ ਅੱਜ ਦੀ ਹਾਈਕ ਹਾਲਿੰਗ ਪੀਕ। ਠੰਡ ਬਹੁਤ ਜ਼ਿਆਦਾ ਸੀ ਅੱਜ। ਮਿਲਦੇ ਹਾਂ ਹੁਣ ਅਗਲੇ ਹਫ਼ਤੇ ਇੱਕ ਨਵੀਂ ਹਾਈਕ 'ਤੇ।